ਕੀਰਤਨ ਪਾਠ ਦਾ ਕੰਮ ਘੱਟ ਗਿਆ ਤੇ ਉਹਨਾਂ ਨੇ ਕਿਹਾ ਵੀ ਚਲੋ ਮੈਂ ਡਰਾਈਵਰੀ ਦਾ ਕੰਮ ਕਰ ਲਾਂ, ਤੇ ਇਸ ਦੇ ਬਸ ਵੀ ਉਹਦਾ ਸੋਧੀ ਅਰਬ ਦਾ ਵੀਜ਼ਾ ਉਹਨਾਂ ਦਾ ਲੱਗ ਗਿਆ। ਦੇਖੋ, ਜਦੋਂ ਕੋਈ ਹਸਬੈਂਡ ਸਵੇਰੇ ਕੰਮ ਤੇ ਜਾਂਦਾ, ਸ਼ਾਮੀ ਨਾ ਨਾ ਆਵੇ, ਤਾਂ ਇੱਕ ਮਾਂ ਤੇ ਇੱਕ ਪਤਨੀ ਉਹ ਚੈਨ ਨਾਲ ਨਹੀਂ ਰਹਿ ਸਕਦੇ। ਮਾਂ ਨੂੰ ਹੁੰਦਾ ਮੇਰਾ ਪੁੱਤ ਕਿਉਂ ਨਹੀਂ ਆਇਆ, ਤੇ ਮੈਨੂੰ ਇਹ ਮੈਂ ਵੀ ਮੇਰੇ ਹਸਬੈਂਡ ਆਏ ਨਹੀਂ ਹੈਗੇ, ਫੋਨ ਨਹੀਂ ਆਇਆ। ਗੱਡੀ ਕਹਿੰਦੇ ਖਾਲੀ ਕਰਕੇ, ਮੈਂ ਗੱਡੀ ਖੜੀ ਕਰਕੇ ਕਹਿੰਦੇ ਫਿਰ ਮੈਂ ਆਪਣੇ ਆਪ ਆਉਣ ਦੀ ਕੋਸ਼ਿਸ਼ ਕੀਤੀ, ਤਾਂ ਮੈਨੂੰ ਕਹਿੰਦੇ ਬਾਰਡਰ ਵਾਲੇ ਉਹ 'ਚ ਕੇਸ ਵਿੱਚ ਕਹਿੰਦੇ ਇਹਨਾਂ ਨੇ ਜੇਲ੍ਹ 'ਚ ਰੱਖਿਆ ਆ।
ਸਾਊਦੀ ਦੇ ਜਿਹੜੇ ਵੀਜ਼ਾਸ ਹੁੰਦੇ ਨੇ, ਜਦੋਂ ਉਹਨਾਂ ਨੂੰ ਕੈਂਸਲ ਹੋਣਾ ਚਾਹੁੰਦਾ ਕੋਈ ਤਾਂ ਕੈਂਸਲ ਕਰਾ ਕੇ ਆ ਸਕਦਾ। ਇਹ ਕੋਈ ਵੱਡਾ ਮਸਲਾ ਨਹੀਂ ਹੈਗਾ, ਇਹ ਤਾਂ ਕੈਂਸਲ ਕਰਾ ਕੇ ਆ ਸਕਦਾ।
ਕਸਮ ਖਵਾ ਕੇ ਵੀ ਕਿਹਾ ਤੁਹਾਡੇ ਤੋਂ ਕੋਈ ਮਿਸਟੇਕ ਤਾਂ ਨਹੀਂ ਹੋਈ? ਉਹ ਕਹਿੰਦੇ ਵੀ ਮੈਂ ਮਿਸਟੇਕ ਕੋਈ ਨਹੀਂ ਕੀਤੀ, ਮੈਂ ਆਉਣਾ ਚਾਹੁੰਦਾ ਸੀ ਬਸ, ਮੈਂ ਮਤਲਬ ਆਪਣੇ ਆਪ ਆਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਸਾਡੇ ਚੁੱਲ੍ਹਾ ਨਹੀਂ ਬਲਿਆ ਹੈਗਾ 6 ਮਹੀਨਿਆਂ ਦੇ ਵਿੱਚ। ਅਸੀਂ ਇੰਨੀ ਦੌੜ ਭੱਜ ਕੀਤੀ, ਸਾਨੂੰ ਨਿਆਣਿਆਂ ਦੇ ਵੀ ਨਾ ਪਤਾ ਲੱਗੇ, ਅਸੀਂ ਨਿਆਣੇ ਵੀ ਨਹੀਂ ਦੇਖੇ, ਘਰ ਨਹੀਂ ਦੇਖਿਆ, ਅਸੀਂ ਇੰਨਾ ਦੇਖਿਆ ਵੀ ਜਾ ਕੇ ਅਸੀਂ ਦੇਖੀਏ ਆਪਣੇ ਜੀਅ ਨੂੰ ਹਨਾ ਬਚਾਈਏ ਵੀ। ਹਸਬੈਂਡ ਦੇ ਉੱਤੇ 6.5 ਲੱਖ ਦਾ ਉਹਨਾਂ ਨੇ ਰਿਆਲ ਦਾ ਜੁਰਮਾਨਾ ਪਾਇਆ ਆ, 6.5 ਲੱਖ ਰਿਆਲ ਦਾ। ਕਿੱਦਾਂ ਭਰੀਏ ਇੰਨਾ ਪੈਸਾ, ਕਿੱਥੋਂ ਭਰੀਏ? ਮੈਂ ਕਿੱਥੋਂ ਭਰੂੰਗੀ ਤੇ ਕਿੱਥੋਂ ਪੈਸਾ ਭਰ ਕੇ ਮੈਂ ਆਪਣੇ ਹਸਬੈਂਡ ਨੂੰ ਛੁਡਾ ਸਕਦੀ? ਐਕਚੁਅਲੀ ਲੰਗਸ ਪ੍ਰੋਬਲਮ ਆ ਜਾਂਦੀ ਸਾਹ ਦੀ, ਕਿਉਂ ਇੱਕਦਮ ਵੈਦਰ ਚੇਂਜ ਹੋਣ ਕਰਕੇ, ਤੇ ਮੈਂ ਫਿਰ 3-4 ਮਹੀਨੇ ਕੰਮ ਤੇ ਵੀ ਨਹੀਂ ਜਾ ਪਾਈ।
ਅੱਛਾ ਜੀ।
ਸਾਡੀ ਜ਼ਿੰਦਗੀ ਦਾ ਜਿਹੜਾ ਇੱਕ ਜ਼ਿੰਦਗੀ ਹੁੰਦੀ ਹੈ, ਜਿਹੜਾ ਬਾਪ ਹੁੰਦਾ ਬੱਚਿਆਂ ਦਾ, ਹਾਂਜੀ, ਤੇ ਸਾਡੀ ਜ਼ਿੰਦਗੀ ਸਾਨੂੰ ਵਾਪਸ ਦਿੱਤੀ ਜਾਵੇ।
ਜੀ, ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਇਸ ਵਕਤ Public times austraila ਨਾਲ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ। Public times austraila ਦੇ ਵਿੱਚ ਅੱਜ ਅਸੀਂ ਇੱਕ ਖਾਸ ਮੁੱਦਾ ਲੈ ਕੇ ਆਏ ਹਾਂ। ਸਾਡੇ ਕੋਲ ਸਾਡੇ ਨਾਲ ਇੱਕ ਭੈਣ ਜੀ ਹੋਣੀ ਮਿਲੇ ਨੇ ਔਰ ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ, ਕਿਉਂਕਿ ਇਹਨਾਂ ਨੇ ਕੁਝ ਆਪਣਾ ਦੁੱਖੜਾ ਜਿਹੜਾ ਹੈ ਉਹ ਕਮਿਊਨਿਟੀ ਨਾਲ, ਇੱਥੋਂ ਦੇ ਜਿਹੜੇ ਭਾਈਚਾਰੇ ਨਾਲ ਸਾਂਝਾ ਕਰਨਾ। ਤੇ ਸਭ ਤੋਂ ਪਹਿਲਾਂ ਜੀ Public times austraila ਤੇ ਤੁਹਾਨੂੰ ਜੀ ਆਇਆਂ ਆਖਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਤੁਸੀਂ ਆਪਣੇ ਬਾਰੇ ਆਪ ਹੀ ਦੱਸੋ ਤੇ ਕੀ ਤੁਹਾਡੀ ਵਿੱਥ ਆ ਉਹ ਸਾਰੀ ਤੁਸੀਂ ਸੁਣਾ ਦਿਓ ਕੈਮਰੇ ਸਾਹਮਣੇ, ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ। ਸਭ ਤੋਂ ਪਹਿਲਾਂ ਆਪਣਾ ਨਾਂ ਦੱਸੋ ਜੀ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡਾ ਪਿੰਡ ਕਿਹੜਾ ਤੇ ਕੀ ਤੁਹਾਡੀ ਵਿੱਥਿਆ ਕੀ ਹੈ, ਉਹ ਸਾਰੀ ਤੁਸੀਂ ਦੱਸ ਸਕਦੇ ਹੋ ਜੀ।
ਜੀ। ਜੀ ਜੀ। ਹਾਂਜੀ ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬੀ ਵੀਰਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ, ਤੇ ਇੱਥੇ ਆਇਆ ਮੇਰੀ ਹੈਲਪ ਕਰਨ ਲਈ ਬਹੁਤ ਧੰਨਵਾਦ ਵੀਰਾਂ ਦਾ। ਤੇ ਹਾਂਜੀ ਵੀਰ ਜੀ, ਆਪਾਂ ਹੈਗੇ ਆ ਜ਼ਿਲ੍ਹਾ ਨਵਾਂ ਸ਼ਹਿਰ ਦੇ ਰਹਿਣ ਵਾਲੇ। ਮੇਰਾ ਨਾਂ ਰਜਵੰਤ ਕੌਰ ਆ, ਮੇਰੇ ਪਤੀ ਦਾ ਨਾਂ ਹੈਗਾ ਹਰਚਰਨ ਸਿੰਘ, ਸਨ ਆਫ ਦਰਸ਼ਨ ਸਿੰਘ, ਪਿੰਡ ਸੇਖਾ ਮਜਾਰਾ, ਜ਼ਿਲ੍ਹਾ ਨਵਾਂ ਸ਼ਹਿਰ।
ਜੀ।
ਹਾਂਜੀ, ਤੇ ਅਸੀਂ ਇੱਕ ਜੁਆਇੰਟ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਤੇ ਮੇਰੇ ਹਸਬੈਂਡ ਕੀਰਤਨੀ ਸਿੰਘ ਸੀਗੇ ਪਾਠੀ, ਹਾਂਜੀ।
ਜੀ।
ਤੇ ਉਹ ਜਦੋਂ ਥੋੜ੍ਹਾ ਜਿਹਾ ਕੰਮ ਬਹੁਤ ਜਿਵੇਂ ਵੀ ਘੱਟ ਜਾਂਦਾ ਆ ਜਾਂ ਨਹੀਂ ਸੀਗਾ ਹੁੰਦਾ, ਤੇ ਫਿਰ ਉਹ ਕਹਿੰਦੇ ਵੀ ਮੈਂ ਕੀ ਕੰਮ ਕਰਾਂ ਹੋਰ, ਵੀ ਬੱਚਿਆਂ ਦੀਆਂ ਫੀਸਾਂ ਦੇਣੀਆਂ ਵੀ ਔਖੀਆਂ, ਵੀ ਪਰਿਵਾਰ ਵੀ ਵੱਡਾ, ਗੁਜ਼ਾਰਾ ਕਰਨਾ ਔਖਾ ਆ। ਤੇ ਸਾਡੇ ਬੀਜੀ ਤੇ ਪਾਪਾ ਜੀ ਇੱਕ ਘਰ ਸਾਡੇ, ਮੇਰੇ ਜੇਠ ਦਾ ਕਦੀ ਉਹਨਾਂ ਕੋਲ ਚਲ ਜਾਂਦੇ ਸੀ, ਕਦੇ ਸਾਡੇ ਕੋਲ ਰਹਿੰਦੇ ਸੀਗੇ। ਤੇ ਮੇਰੇ ਹਸਬੈਂਡ ਦੇ ਉੱਤੇ ਜ਼ਿੰਮੇਵਾਰੀ ਹੋਣ ਕਰਕੇ ਸਾਰੇ ਪਰਿਵਾਰ ਦੀ, ਤੇ ਫਿਰ ਕਹਿੰਦੇ ਨੋਟਬੰਦੀ ਤੋਂ ਬਾਅਦ ਜਦੋਂ ਕੀਰਤਨ ਪਾਠ ਦਾ ਕੰਮ ਘੱਟ ਗਿਆ ਤੇ ਉਹਨਾਂ ਨੇ ਕਿਹਾ ਵੀ ਚਲੋ ਮੈਂ ਡਰਾਈਵਰੀ ਦਾ ਕੰਮ ਕਰ ਲਾਂ, ਤੇ ਇਸ ਦੇ ਬਸ ਵੀ ਉਹ ਉਹਦਾ ਸੋਧੀ ਅਰਬ ਦਾ ਵੀਜ਼ਾ ਉਹਨਾਂ ਦਾ ਲੱਗ ਗਿਆ ਤੇ ਉਹ ਟਰਾਲਾ ਚਲਾਉਣ ਲੱਗ ਪਏ।
ਹੂੰ
ਚਲੋ ਮੇਰੇ ਬੱਚੇ ਵੀ ਵਧੀਆ ਪੜ੍ਹਨ ਲੱਗ ਗਏ ਤੇ ਮਾਂ ਬਾਪ ਦਾ ਖਰਚਾ ਤੇ ਹੋਰ ਵੀ ਜੋ ਹੁੰਦਾ ਹੈ ਦਵਾਈ ਦਾਰੂ ਉਹਨਾਂ ਦਾ ਵਧੀਆ ਚੱਲਣ ਲੱਗ ਗਿਆ। ਤੇ ਇਸ 'ਤੇ ਫਿਰ ਟਰਾਲਾ ਚਲਾਉਂਦੇ ਠੀਕ ਰਹੇ। 2.5 ਕੁ ਸਾਲ ਜਦੋਂ ਲੰਘੇ ਸੀ, ਵਾਪਸ ਆਉਣਾ ਸੀਗਾ। ਵਾਪਸ ਆਉਣ ਦੀ ਗੱਲ ਵਿੱਚ ਮੈਨੂੰ ਕਹਿੰਦੇ ਵੀ ਫੋਨ ਆਇਆ ਮੈਨੂੰ, ਜਿਹੜਾ ਫੋਨ ਆਇਆ ਉਹਨਾਂ ਦਾ 8 ਦਸੰਬਰ 2022 ਨੂੰ ਆਇਆ ਸੀਗਾ ਲਾਸਟ ਕਾਲ।
ਹੂੰ
8 ਦਸੰਬਰ 2022 ਨੂੰ ਜਿਹੜੀ ਲਾਸਟ ਕਾਲ ਆਈ, ਮੈਨੂੰ ਕਹਿੰਦੇ ਵੀ ਮੈਂ ਆ ਜਾਣਾ ਆ 2-4 ਦਿਨਾਂ 'ਚ, ਤੇ ਮੇਰੀ ਗੱਲ ਹੋਈ ਆ, ਮੈਂ ਉਹਨਾਂ ਨੂੰ ਕਿਹਾ ਆਪਣੇ ਮਾਲਕਾਂ ਨੂੰ ਮੈਨੂੰ ਭੇਜ ਦਿਓ, ਮੈਂ ਇੱਕ ਵਾਰੀ ਗੇੜਾ ਲਾ ਕੇ ਤੇ ਦੁਬਾਰਾ ਆ ਜਾਊਂਗਾ।
ਹੂੰ
ਮੈਂ ਕਿਹਾ ਜੀ ਠੀਕ ਆ, ਕੋਈ ਨਹੀਂ, ਤੁਸੀਂ ਆ ਜਾਓ। ਉਸ ਤੋਂ ਬਾਅਦ ਵੀਰ ਜੀ ਸਾਨੂੰ ਕੋਈ ਕਾਲ ਹੀ ਨਹੀਂ ਆਈ, ਕੋਈ ਸਾਨੂੰ ਕਾਲ ਨਹੀਂ ਆਈ। ਇੱਕ ਮਹੀਨਾ ਅਸੀਂ ਸਾਰਾ ਪਰਿਵਾਰ ਇੰਨੇ ਪਰੇਸ਼ਾਨ ਰਹੇ। ਮੈਂ ਦੇਖੋ, ਜਦੋਂ ਕੋਈ ਹਸਬੈਂਡ ਸਵੇਰੇ ਕੰਮ 'ਤੇ ਜਾਂਦਾ, ਸ਼ਾਮੀ ਨਾ ਨਾ ਆਵੇ, ਤਾਂ ਇੱਕ ਮਾਂ ਤੇ ਇੱਕ ਪਤਨੀ ਉਹ ਚੈਨ ਨਾਲ ਨਹੀਂ ਰਹਿ ਸਕਦੇ। ਮਾਂ ਨੂੰ ਹੁੰਦਾ ਮੇਰਾ ਪੁੱਤ ਕਿਉਂ ਨਹੀਂ ਆਇਆ, ਤੇ ਮੈਨੂੰ ਇਹ ਮੈਂ ਵੀ ਮੇਰੇ ਹਸਬੈਂਡ ਆਏ ਨਹੀਂ ਹੈਗੇ, ਫੋਨ ਨਹੀਂ ਆਇਆ, ਫੋਨ ਨਹੀਂ। ਅਸੀਂ ਰਿਸ਼ਤੇਦਾਰਾਂ ਨੂੰ ਜਿੱਦਾਂ ਵੀ ਸਾਡਾ ਉੱਥੇ ਤੱਕ ਕੰਟੈਕਟ ਹੋਇਆ ਕੋਈ ਵੀ, ਅਸੀਂ ਫਿਰ ਉੱਥੇ ਕੰਟੈਕਟ ਕੀਤਾ, ਉਹ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਕਿੱਥੇ ਆ। ਫਿਰ ਮੈਨੂੰ ਕਿਸੇ ਦਾ ਮਹੀਨੇ ਡੇਢ ਬਾਅਦ ਫੋਨ ਆਇਆ, 2023 1, 2, 3 ਜਨਵਰੀ ਨੂੰ ਮੈਨੂੰ ਫੋਨ ਆਇਆ ਸੀਗਾ। ਉਹ ਕਹਿੰਦੇ ਵੀ ਤੁਹਾਡੇ ਹਸਬੈਂਡ ਸੋਧੀ ਅਰਬ ਦੀ ਜੇਲ੍ਹ ਵਿੱਚ ਹੈ।
ਹੂੰ
ਚਲੋ ਮੈਨੂੰ ਫਿਰ 15 ਕੁ ਦਿਨਾਂ ਬਾਅਦ ਮੇਰੇ ਹਸਬੈਂਡ ਦੀ ਕਾਲ ਆਈ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕੀ ਭਾਣਾ ਵਰਤਿਆ, ਕੀ ਗੱਲ ਹੋਈ ਆ, ਵੀ ਕੋਈ ਐਕਸੀਡੈਂਟ ਹੋ ਗਿਆ ਜਾਂ ਕੁਛ, ਕੀ ਗੱਲ ਹੋਈ? ਉਹ ਕਹਿੰਦੇ ਵੀ ਮੈਂ ਆਉਣਾ ਚਾਹੁੰਦਾ ਸੀਗਾ ਤੇ ਮੈਨੂੰ ਆਉਣ ਨਹੀਂ ਸੀ ਦਿੰਦੇ। ਕਹਿੰਦੇ 4 ਦਿਨ ਹੋ ਗਏ ਸੀ, ਗੱਡੀ ਖਾਲੀ ਸੀਗੀ, ਲੋਡ ਤੋਂ ਕਰਕੇ ਮੈਂ ਗੱਡੀ ਕਹਿੰਦੇ ਖਾਲੀ ਕਰਕੇ, ਮੈਂ ਗੱਡੀ ਖੜ੍ਹੀ ਕਰਕੇ ਕਹਿੰਦੇ ਫਿਰ ਮੈਂ ਆਪਣੇ ਆਪ ਆਉਣ ਦੀ ਕੋਸ਼ਿਸ਼ ਕੀਤੀ, ਤਾਂ ਮੈਨੂੰ ਕਹਿੰਦੇ ਬਾਰਡਰ ਵਾਲੇ ਉਹ 'ਚ ਕੇਸ ਵਿੱਚ ਕਹਿੰਦੇ ਇਹਨਾਂ ਨੇ ਜੇਲ੍ਹ 'ਚ ਰੱਖਿਆ ਆ।
ਹੂੰ
ਮੈਂ ਕਿਹਾ ਕਿੱਥੇ, ਕਿਹੜੀ ਜੇਲ੍ਹ ਵਿੱਚ ਹੋ ਤੁਸੀਂ?
ਹੂੰ ਜੀ।
ਜਦੋਂ ਮੈਂ ਇਹਨਾਂ ਨੂੰ ਜੇਲ੍ਹ ਦਾ ਨਾਂ ਪੁੱਛਿਆ, ਮੈਨੂੰ ਕਹਿੰਦੇ ਵੀ ਮੈਂ ਰਿਆਦ ਸਿਟੀ ਦੀ ਜੇਲ੍ਹ 'ਚ ਆ।
ਹੂੰ
ਤੇ ਉੱਥੇ 3 ਮਹੀਨੇ ਰਹੇ ਇਹ। ਫਿਰ 2023 ਦੀ 25 ਮਾਰਚ ਨੂੰ ਇਹਨਾਂ ਨੂੰ ਫਿਰ 2 ਸਾਲ ਦੀ ਜਾਣੀ ਸਜ਼ਾ ਸੁਣਾਈ ਗਈ।
ਮਤਲਬ ਸਿਰਫ ਇਸੇ ਕਰਕੇ ਸਜ਼ਾ ਸੁਣਾ ਦਿੱਤੀ ਕਿ ਇਹ ਆਪਣੇ ਆਪ ਆਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ, ਕਿਉਂਕਿ ਮੋਸਟਲੀ ਜਿਹੜੇ ਸਾਊਦੀ ਦੇ ਜਿਹੜੇ ਵੀਜ਼ਾਸ ਹੁੰਦੇ ਨੇ, ਜਦੋਂ ਉਹਨਾਂ ਨੂੰ ਕੈਂਸਲ ਆਉਣਾ ਚਾਹੁੰਦਾ ਕੋਈ ਤਾਂ ਕੈਂਸਲ ਕਰਾ ਕੇ ਆ ਸਕਦਾ।
ਹੋਰ ਹਾਂਜੀ,
ਇਹ ਕੋਈ ਵੱਡਾ ਮਸਲਾ ਨਹੀਂ ਹੈਗਾ, ਇਹ ਤੇ ਕੈਂਸਲ ਕਰਾ ਕੇ ਆ ਸਕਦਾ। ਕਾਰਨ ਕੀ ਬਣਿਆ?
ਕਾਰਨ ਇਹ ਬਣਿਆ ਕੁਛ ਐਲੀਗੇਸ਼ਨ ਵੀ ਲਾਏ ਗਏ ਆ ਕਿ ਚੋਰੀ ਦੇ ਵੀ ਐਲੀਗੇਸ਼ਨ ਲਾਤੇ। ਫਿਰ ਉਹਨਾਂ ਨੇ ਕਿਹਾ ਕੀ ਕੀ ਵੇਚਿਆ, ਕੀ ਉਹ ਕੀਤਾ, ਕੁਛ ਪ੍ਰੂਫ ਤਾਂ ਕਰੋ, ਕੁਛ ਤਾਂ ਕਰੋ ਵੀ ਇਹਨਾਂ ਨੇ ਕੁਛ ਵੇਚਿਆ ਜਾਂ ਇਹਨਾਂ ਨੇ ਕੋਈ ਚੋਰੀ ਕੀਤੀ ਆ। ਪਰ ਕੋਈ ਵੀ ਪ੍ਰੂਫ ਨਹੀਂ ਇੱਦਾਂ ਦਾ ਆਇਆ। ਮੈਂ ਜੇਲ੍ਹ ਦੇ ਵਿੱਚ ਈਮੇਲ ਮੇਰੇ ਜਾਂਦੇ ਰਹੇ ਆ, ਉੱਥੋਂ ਮੈਨੂੰ ਈਮੇਲ ਆਉਂਦੇ ਰਹੇ ਆ। ਮੈਂ ਇੱਥੇ ਵੀ ਮੈਂ ਉਹ ਕਰਦੀ ਰਹੀ ਹਾਂ ਵੀ ਘਰੋਂ ਹੀ ਬੈਠੇ ਹਾਂ ਜਾਂ ਅਸੀਂ ਬਹੁਤ ਦੌੜ ਭੱਜ ਕੀਤੀ ਸਾਰੇ ਪਾਸੇ। ਅਸੀਂ ਦੇਖਿਆ ਵੀ ਸਾਡੇ ਕੀ ਪਤਾ ਕਈ ਵਾਰ ਨਾ ਬੰਦਾ ਡਰਦਾ ਘਰੇ ਦੱਸਦਾ ਹੀ ਨਹੀਂ ਹੈਗਾ ਵੀ ਜੇ ਕੋਈ ਗਲਤੀ ਵੀ ਹੋ ਜੇ।
ਹੂੰ
ਚਲੋ ਇਨਸਾਨ ਗਲਤੀਆਂ ਦਾ ਪੁਤਲਾ ਹੈ, ਵੀ ਜੇ ਕੋਈ ਗਲਤੀ ਵੀ ਹੋ ਜੇ। ਅਸੀਂ ਬਹੁਤ ਉਹਨਾਂ ਨੂੰ ਕਸਮ ਖਵਾ ਕੇ ਵੀ ਕਿਹਾ ਤੁਹਾਡੇ ਤੋਂ ਕੋਈ ਮਿਸਟੇਕ ਤਾਂ ਨਹੀਂ ਹੋਈ। ਉਹ ਕਹਿੰਦੇ ਵੀ ਮੈਂ ਮਿਸਟੇਕ ਕੋਈ ਨਹੀਂ ਕੀਤੀ, ਮੈਂ ਆਉਣਾ ਚਾਹੁੰਦਾ ਸੀ ਬਸ, ਮੈਂ ਮਤਲਬ ਆਪਣੇ ਆਪ ਆਉਣ ਦੀ ਕੋਸ਼ਿਸ਼ ਕੀਤੀ ਆ। ਫਿਰ ਮੈਂ ਕਿਹਾ ਤੁਸੀਂ ਗਏ ਕਿਉਂ?
ਠੀਕ ਹੈ।
ਕਹਿੰਦੇ ਬਾਰਡਰ ਵੱਲ ਨਹੀਂ ਸੀ ਜਾਣਾ, ਤੁਸੀਂ ਅੰਬੈਸੀ ਚਲੇ ਜਾਂਦੇ, ਤੁਸੀਂ ਕਿਸੇ ਨੂੰ ਕੰਪਲੇਂਟ ਕਰਦੇ।
ਹੂੰ
ਕਹਿੰਦੇ ਜੇ ਕੰਪਲੇਂਟ ਕਰਦੇ ਹੋ ਫੇਰ ਲੈ ਜਾਂਦੇ ਹੁੰਦੇ ਕਪਲ ਵਾਪਸ, ਵੀ ਨਹੀਂ ਇੰਨਾ ਟਾਈਮ ਲਾ ਕੇ ਜਾਣਾ ਆ।
ਅੱਛਾ
ਬਸ ਜਾਣੀ ਬਹਿਸ ਬਸਈਆ ਜਿਹਾ ਹੀ ਹੋ ਗਿਆ ਜ਼ਿਆਦਾ ਉਹਨਾਂ ਦਾ।
ਜੀ।
ਹਾਂਜੀ
ਤੇ ਉਹ ਕੰਪਨੀ ਜਿਹੜੀ ਆ ਉਹ ਮਤਲਬ ਤੁਹਾਡੇ ਨਾਲ ਈਮੇਲ ਦੇ ਜ਼ਰੀਏ ਤੁਹਾਡੇ ਨਾਲ ਗੱਲਬਾਤ ਕਰ ਰਹੀ ਆ?
ਹਾਂ ਹਾਂਜੀ, ਕੰਪਨੀ ਦੇ ਵਿੱਚ ਦੋ ਸ਼ੇਖ ਬ੍ਰਦਰ ਦੀ ਕੰਪਨੀ ਆ।
ਹਾਂਜੀ,
ਇੱਕ ਮੈਨੇਜਰ ਸੀ ਉਹਨਾਂ ਦੇ ਵਿੱਚ, ਨੇਪਾਲ ਦੇ ਸੀ ਉਹ ਮੈਨੇਜਰ।
ਠੀਕ ਹੈ।
ਮੇਰੀ ਉਹਨਾਂ ਨਾਲ ਵੀ ਗੱਲ ਹੁੰਦੀ ਰਹੀ। ਮੇਰੀ ਬੇਟੀ ਨੇ ਮੇਲ ਪਾਏ, ਉਹਨਾਂ ਨੇ ਮੇਲ ਦਾ ਜਵਾਬ ਅਰਬੀ ਦੇ ਵਿੱਚ ਸਾਨੂੰ ਦਿੱਤਾ ਕਿ ਤੁਸੀਂ ਟੈਨਸ਼ਨ ਨਾ ਕਰੋ, ਆ ਜਾਣਗੇ ਉਹ।
ਅੱਛਾ।
ਠੀਕ ਆ ਜੀ। ਉਸ ਤੋਂ ਬਾਅਦ ਚਲੋ ਉਹ ਅਸੀਂ ਉਹਨਾਂ, ਕਿਉਂਕਿ ਸਾਨੂੰ ਉਹਨਾਂ ਦੀ ਸਮਝ ਨਹੀਂ ਲੱਗਦੀ, ਉਹਨਾਂ ਨੂੰ ਸਾਡੀ ਨਹੀਂ ਲੱਗਣੀ ਹੈਗੀ। ਇਸ ਤੋਂ ਬਾਅਦ ਅਸੀਂ ਸਿੱਧੇ ਅੰਬੈਸੀ ਨਾਲ ਹੀ ਅਟੈਚ ਹੋਏ ਆ, ਮੈਂ ਔਰ ਮੇਰੀ ਬੇਟੀ, ਬੇਟਾ।
ਹੂੰ
ਅਸੀਂ ਘਰੋਂ ਹੀ ਫਿਰ ਅੰਬੈਸੀ ਨਾਲ ਇੱਥੋਂ ਵਿਦੇਸ਼ ਮੰਤਰੀ ਦੇ ਜ਼ਰੀਏ ਅਸੀਂ ਇਹਨਾਂ ਨੂੰ ਪਹਿਲਾਂ ਕੀਤੇ ਮੇਲ, ਇਹਨਾਂ ਨੇ ਉੱਧਰ ਪਹੁੰਚਾਏ ਅਤੇ ਉੱਧਰੋਂ ਸਾਨੂੰ ਵਿਦੇਸ਼ ਮੰਤਰੀ ਦੇ ਪੀਏ ਨੇ ਮੈਨੂੰ ਫੋਨ ਕੀਤਾ ਅਤੇ ਉੱਧਰੋਂ ਸਾਨੂੰ ਜਿਹੜੇ ਸੀਗੇ ਇੰਪਲੋਏ ਸੋਧੀ ਅਰਬ ਦੀ ਜੇਲ੍ਹ ਦੇ, ਰਜੀਵ ਸਿੱਕਰੀ ਉਹਨਾਂ ਦਾ ਨਾਮ ਆ, ਉਹ ਮਹੀਨੇ ਦੇ ਵਿੱਚ ਇੱਕ ਦਿਨ ਜਾ ਕੇ ਮੇਰੇ ਹਸਬੈਂਡ ਨੂੰ ਮਿਲ ਕੇ ਆਉਂਦੇ ਆ।
ਹੂੰ
ਹਰ ਮਹੀਨੇ ਜਾਂਦੇ ਨੇ ਅਤੇ ਉਹ ਮਿਲ ਕੇ ਹੀ ਆਉਂਦੇ ਆ ਮੇਰੇ ਹਸਬੈਂਡ ਨੂੰ ਜਾ ਕੇ। ਜੇ ਉਹਨਾਂ ਨੂੰ ਮੈਡੀਸਿਨ ਦੀ ਲੋੜ ਹੈ ਤਾਂ ਵੀ ਦੇ ਕੇ ਆਉਂਦੇ। ਪਰ ਉਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਕਿ 29 ਮਾਰਚ ਦੀ ਤੁਹਾਡੇ ਹਸਬੈਂਡ ਦੀ ਰਿਹਾਈ ਹੈ
29 ਮਾਰਚ ਕਿਹੜੀ ਜੀ?
2025।
2025 ਦੀ। ਅੱਛਾ।
ਹਾਂਜੀ, ਪਰ ਅਜੇ ਤੱਕ ਮੇਰੇ ਹਸਬੈਂਡ ਨੂੰ ਨਹੀਂ ਛੱਡਿਆ ਗਿਆ।
ਤੇ ਉਹਦੇ ਲਈ ਤੁਸੀਂ ਵਕੀਲ ਕੀਤਾ ਕੋਈ?
ਵਕੀਲ ਤਾਂ ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ ਵੀ ਵਕੀਲ ਮੇਰੇ ਹਸਬੈਂਡ ਨੇ ਅੰਦਰੋਂ ਹੀ ਉਹਨਾਂ ਕੋਲ ਵਕੀਲ ਜਾਂਦੇ ਸੀਗੇ। ਹੁਣ ਇਹ ਨਹੀਂ ਨਾ ਮੇਰੇ ਹਸਬੈਂਡ ਨੂੰ ਪਤਾ ਲੱਗਦਾ ਵੀ ਉਹ ਸੱਚੇ ਆ ਕਿ ਝੂਠੇ ਆ।
ਹੂੰ
ਮਹਿੰਦਰ ਸਿੰਘ ਗੋਲੇ ਹੁਸ਼ਿਆਰਪੁਰ ਤੋਂ, ਇੱਕ ਮੇਰਾ ਵੀਰ ਸੀਗਾ ਨਾਲ ਸਾਡੇ ਜੁੜਿਆ ਪ੍ਰਦੀਪ, ਹੋਰ ਵੀਰ ਵੀ ਸੀਗੇ। ਅਸੀਂ ਫਿਰ ਮੈਂ ਜਿੱਦਾਂ ਉਹਨਾਂ ਨੂੰ ਜਿੰਨੀ ਫੀਸ ਮੰਗਦੇ ਸੀਗੇ ਤੇ ਜਿਹੜੀ ਮੇਰੀ ਮੈਂ ਤੁਹਾਨੂੰ ਦੱਸਿਆ ਵੀ ਪੰਜਾਬ ਦੇ ਵਿੱਚ ਵੀ ਮੇਰੀਆਂ ਵੀ ਇੰਟਰਵਿਊ ਹੋਈਆਂ ਆ, Punjabilokchannel ਤੇ, ਉਹ ਉਹਨਾਂ ਦੇ ਥਰੂ ਫਿਰ ਜਿਹੜੇ ਵੀਰਾਂ ਨੇ ਮੇਰੇ ਨਾਲ ਕੰਟੈਕਟ ਕੀਤਾ, ਉਹਨਾਂ ਨੇ ਵਕੀਲ ਦਾ ਵੀ ਇੰਤਜ਼ਾਮ ਕੀਤਾ।
ਹੂੰ
ਉਹ ਵਕੀਲਾਂ ਨੇ ਕਹਿਣਾ ਸਾਨੂੰ ਇੰਨੀ ਫੀਸ ਪਾ ਦਿਓ, ਅਸੀਂ ਅੰਦਰ ਜਾ ਕੇ ਕਾਰਵਾਈ ਦੇਖਦੇ ਹਾਂ। ਉਹ ਫੀਸ ਲੈ ਕੇ ਉਸ ਤੋਂ ਬਾਅਦ ਮੇਰਾ ਵੀ ਕੋਈ ਕੰਟੈਕਟ ਨਹੀਂ ਲੱਗਿਆ ਉਹਨਾਂ ਤੱਕ, ਤੇ ਜਿਹੜੇ ਮੇਰੇ ਵੀਰ ਆ ਉਹਨਾਂ ਦਾ ਵੀ ਨਹੀਂ ਲੱਗਿਆ।
ਮਤਲਬ ਵਕੀਲ ਭੱਜ ਗਏ।
ਭੱਜ ਗਏ ਵਕੀਲ ਪੈਸੇ ਲੈ ਕੇ।
ਤੁਸੀਂ ਜਿਵੇਂ ਕਿ ਆਪਾਂ ਕਹਿੰਦੇ ਕਿ ਸਰਕਾਰ ਦਾ ਬੂਹਾ ਖੜਕਾਇਆ, ਭਗਵੰਤ ਮਾਨ ਸਾਹਿਬ ਇਸ ਮਾਮਲੇ 'ਚ ਕਾਫੀ ਆਗੂ ਜਿਹੜੇ ਅੱਗੇ ਵੱਧ ਕੇ ਜਿਹੜੇ ਲੋਕਾਂ ਨੂੰ ਛੁਡਾਉਂਦੇ ਆ, ਉਹਨਾਂ ਨਾਲ ਸੰਪਰਕ ਕੀਤਾ ਤੁਸੀਂ?
ਹਾਂਜੀ, ਬਹੁਤ ਕੀਤਾ, ਮੈਂ ਬਹੁਤ ਦੌੜ ਭੱਜ ਕੀਤੀ। ਮੈਂ ਕਿਹਾ ਵੀ ਅਸੀਂ ਕਿੰਨੀ ਕੁ ਦੌੜ ਭੱਜ, ਤੁਹਾਨੂੰ ਇੰਨਾ ਦੱਸੀਏ ਵੀ ਅਸੀਂ ਉਹ ਜਿਹੜੇ ਮਹੀਨੇ ਸੀਗੇ 5-6, ਉਹਨਾਂ ਦੇ ਵਿੱਚ ਅਸੀਂ ਕਦੇ ਆਪਣੇ ਬੈਠ ਕੇ ਘਰੇ ਰੋਟੀ ਨਹੀਂ ਸੀ ਇੱਦਾਂ, ਸਾਡੇ ਚੁੱਲ੍ਹਾ ਨਹੀਂ ਬਲਿਆ ਹੈਗਾ। 6 ਮਹੀਨਿਆਂ ਦੇ ਵਿੱਚ ਅਸੀਂ ਇੰਨੀ ਦੌੜ ਭੱਜ ਕੀਤੀ, ਸਾਨੂੰ ਨਿਆਣਿਆਂ ਦੇ ਵੀ ਨਾ ਪਤਾ ਲੱਗੇ, ਅਸੀਂ ਨਿਆਣੇ ਵੀ ਨਹੀਂ ਦੇਖੇ, ਘਰ ਨਹੀਂ ਦੇਖਿਆ, ਅਸੀਂ ਇੰਨਾ ਦੇਖਿਆ ਵੀ ਜਾ ਕੇ ਅਸੀਂ ਦੇਖੀਏ ਆਪਣੇ ਜੀਅ ਨੂੰ, ਹੈ ਨਾ, ਬਚਾਈਏ ਵੀ ਪਤਾ ਨਹੀਂ ਕਿੰਨੀ ਕੁ ਮੁਸੀਬਤ 'ਚ ਕਿੱਥੇ ਨੇ, ਅਤੇ ਉਹ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਤੇ ਭਗਵੰਤ ਮਾਨ ਸਾਹਿਬ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਲੀਡਰ ਨੇ, ਬਾਜਵਾ ਸਾਹਿਬ ਨੇ, ਆਪੋਜੀਸ਼ਨ ਲੀਡਰ ਨੇ, ਉਹਨਾਂ ਨਾਲ ਜਾਂ ਕਿਸੇ ਹੋਰ ਨਾਲ ਸੰਪਰਕ ਕੀਤਾ ਤੁਸੀਂ?
ਕਿਸੇ ਨੇ ਨਹੀਂ ਕੋਈ ਵੀ। ਮੇਰੇ ਜਿਹੜੇ ਇਹਨਾਂ ਦੇ ਬੱਚਿਆਂ ਦੇ ਭੂਆ ਜੀ, ਉਹਨਾਂ ਦੇ ਰਿਸ਼ਤੇਦਾਰ ਸਿਮਰਨਜੀਤ ਮਾਨ, ਅਸੀਂ ਉਹਨਾਂ ਕੋਲ ਵੀ ਗਏ ਹਾਂ, ਉੱਥੇ ਵੀ ਉਹ ਮੇਲ ਹੀ ਬਸ ਪਾਉਂਦੇ ਨੇ, ਉਹਨਾਂ ਨੇ ਮੇਲ ਪਾਇਆ। ਹੁਣ ਮੇਲਾਂ ਤਾਂ ਰਹਿ ਜਾਂਦੀਆਂ ਲੈਪਟਾਪ 'ਚ। ਇਹ ਮੈਂ ਤੁਹਾਨੂੰ ਦੱਸਦੀ ਪਈ ਹਾਂ ਕਿਉਂਕਿ ਬਲਾਚੌਰ ਦਾ ਵੀ ਇੱਕ ਬੇਟਾ ਸੀਗਾ, ਕਿਸੇ ਮਾਂ ਦਾ ਪੁੱਤਰ ਸੀਗਾ, ਉਹ ਵਿਚਾਰਾ ਨਜਾਇਜ਼ ਹੀ ਉੱਦਾਂ ਹੀ ਵਿਚਾਰਾ ਗਿਆ ਅੰਦਰ, ਉਹ ਵੀ 2-3 ਸਾਲ, ਉਹਨੇ ਕੋਈ ਗਲਤੀ ਵੀ ਨਹੀਂ ਸੀ ਕੀਤੀ ਹੈਗੀ। ਉਹਨੇ ਮੈਨੂੰ ਆਣ ਕੇ ਕੰਟੈਕਟ ਕੀਤਾ, ਉਹਨੇ ਦੱਸਿਆ ਮੈਨੂੰ, ਕਹਿੰਦਾ ਭੈਣ ਮੇਲਾਂ ਤਾਂ ਲੈਪਟਾਪ ਦੇ ਵਿੱਚ ਹੀ ਰਹਿ ਗਈਆਂ, ਮੇਲਾਂ ਦੇ ਉੱਤੇ ਤਾਂ ਕਹਿੰਦਾ ਕੋਈ ਕਾਰਵਾਈ ਹੁੰਦੀ ਨਹੀਂ ਹੈਗੀ।
ਤੇ ਹੁਣ ਆਪਾਂ ਇਹ ਦੇਖਦੇ ਹਾਂ ਕਿ ਆਪਣਾ ਜੇ ਆਪਾਂ ਵੇਖੀਏ ਕਿ ਚਲੋ ਹੁਣ ਆਪਾਂ ਕਿਉਂਕਿ ਇੱਥੇ ਆ, ਤੁਸੀਂ ਇੱਥੇ ਕਿਵੇਂ ਫਿਰ ਆਸਟ੍ਰੇਲੀਆ 'ਚ ਕਿਵੇਂ?
ਇੱਥੇ ਵੀਰ ਜੀ ਜਦੋਂ ਮੈਂ ਪਹਿਲਾਂ Punjabilokchannel ਤੇ ਇੰਟਰਵਿਊ ਦਿੱਤਾ ਸੀ, ਬਹੁਤ ਸਾਰੇ ਭੈਣ ਭਰਾਵਾਂ ਨੇ, ਸਾਡੀ ਘਰ ਦੀ ਵੀ ਪ੍ਰੋਬਲਮ ਸੀਗੀ, ਥੋੜ੍ਹਾ ਕਰਜ਼ਾ ਵੀ ਸੀਗਾ, ਅਤੇ ਉਹ ਮੇਰੇ ਬਹੁਤ ਸਾਥ ਦਿੱਤਾ, ਬਹੁਤ ਹੈਲਪ। ਬਲਵਿੰਦਰ ਸਿੰਘ ਕੈਨੇਡਾ ਤੋਂ, ਲਖਵਿੰਦਰ ਸਿੰਘ ਕੈਨੇਡਾ ਤੋਂ, ਅਤੇ ਮਨਜਿੰਦਰ ਸਿੰਘ ਗਿੱਲ USA ਤੋਂ, ਜਿਨ੍ਹਾਂ ਨੇ ਮੇਰੇ ਬੱਚਿਆਂ ਦੀ ਫੀਸ ਭਰੀ।
ਜੀ।
ਅਤੇ ਉਸ ਤੋਂ ਇਲਾਵਾ ਇਟਲੀ ਤੋਂ ਇੱਕ ਹਰਜੀਤ ਸਿੰਘ ਅੰਕਲ ਨੇ, ਮੈਂ ਉਹਨਾਂ ਦਾ ਵੀ ਨਹੀਂ ਦੇਣ ਦੇ ਸਕਦੀ, ਉਹ ਇੰਨੇ ਬਜ਼ੁਰਗ ਅਵਸਥਾ ਦੇ ਵਿੱਚ ਹੋ ਕੇ ਵੀ ਉਹ ਮੇਰੇ ਨਾਲ ਹਜੇ ਵੀ ਇੱਥੇ ਵੀ ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ। ਉਹਨਾਂ ਦਾ ਭਤੀਜਾ ਹੈਗਾ ਗੁਰਵਿੰਦਰ ਸਿੰਘ ਬ੍ਰਿਸਬਿਨ। ਅਤੇ ਜਦੋਂ ਅਸੀਂ ਇੱਥੇ ਗੱਲ ਕੀਤੀ, ਮੈਂ ਉਹਨਾਂ ਨੂੰ ਮੈਂ ਕਿਹਾ ਵੀ ਮੇਰੀ ਬੇਟੀ ਪੜ੍ਹ ਰਹੀ ਆ, ਸਾਰਿਆਂ ਨੂੰ ਮੈਂ ਦੱਸਿਆ। ਅਤੇ ਇੱਕ ਮੈਂ ਹੋਰ ਇਹਦੇ ਵਿੱਚ ਵੇਰਵਾ ਪਾਉਣਾ ਚਾਹੁੰਦੀ ਹਾਂ, ਜਦੋਂ Punjabilokchannel ਦੇ ਉੱਤੇ ਮੇਰਾ ਇੰਟਰਵਿਊ ਹੋਇਆ ਸੀਗਾ ਅਤੇ ਮੇਰਾ ਅਕਾਊਂਟ ਨੰਬਰ ਸੀਗਾ, ਉਹ ਮੇਰੇ ਕੋਲ ਜਿਹੜਾ 5.5 ਲੱਖ ਰੁਪਈਆ ਆਇਆ ਸੀਗਾ, ਉਹਦੇ ਵਿੱਚੋਂ ਮੈਂ ਆਪਣਾ ਕਰਜ਼ਾ ਵੀ ਉਤਾਰਿਆ। ਔਰ ਅਸੀਂ ਫੇਰ ਤੋਂ ਜਦੋਂ ਦੁਬਾਰਾ ਇੰਟਰਵਿਊ ਪਾਈ, ਉਹਦੇ ਵਿੱਚੋਂ ਹੀ ਅਸੀਂ ਵੀਰ ਜੀ 5.5 ਦੀ ਬਜਾਏ 7.5 ਲੱਖ, 2-2.5 ਲੱਖ ਅਸੀਂ ਵਿਆਜ 'ਤੇ ਚੁੱਕ ਕੇ ਉੱਥੇ ਸੋਧੀ ਅਰਬ ਦੀ ਜੇਲ੍ਹ ਦੇ ਵਿੱਚ 7.5 ਲੱਖ ਰੁਪਈਆ ਵਕੀਲਾਂ ਨੂੰ ਪਾ ਚੁੱਕੇ ਹਾਂ ਅਸੀਂ।
ਤੁਹਾਡੀ ਤੁਹਾਡੇ ਹਸਬੰਡ ਨਾਲ ਗੱਲ ਹੁੰਦੀ ਆ ਇਸ ਬਾਰੇ?
ਹਾਂਜੀ, ਮੇਰੇ ਹਸਬੈਂਡ ਨਾਲ ਮੇਰੀ ਗੱਲ ਹੁੰਦੀ ਆ। ਮੇਰੇ ਹਸਬੈਂਡ ਨਾਲ ਮੇਰੀ ਗੱਲ ਕਿੱਦਾਂ ਹੁੰਦੀ? ਹੁਣ ਇੱਥੇ ਆਸਟ੍ਰੇਲੀਆ ਦੇ ਵਿੱਚ ਮੇਰੇ ਹਸਬੈਂਡ ਮੈਨੂੰ ਫੋਨ ਨਹੀਂ ਲਾ ਸਕਦੇ ਕਿਉਂਕਿ ਸਾਡੇ ਕੋਲ ਫੋਨ ਪੁਰਾਣੇ ਆ, ਤੇ ਉਹ ਫੋਨ ਕਰਦੇ ਆ ਪੰਜਾਬ, ਤੇ ਪੰਜਾਬ ਤੋਂ ਲਾਈਨ ਕਰਕੇ ਕਨੈਕਟ ਕਰਕੇ ਤੇ ਫਿਰ ਸਾਡੇ ਨਾਲ ਮੇਰੇ ਨਾਲ ਗੱਲ ਕਰਵਾਉਂਦੇ, ਬੱਚਿਆਂ ਨਾਲ ਗੱਲ ਕਰਵਾਉਂਦੇ ਆ।
ਕਨੈਕਟ ਹੁੰਦੀ, ਆਪਾਂ ਇੱਥੇ ਹੁਣ ਬੈਠੇ ਹਾਂ ਜੀ, ਇਸ ਵੇਲੇ ਆਸਟ੍ਰੇਲੀਆ ਦੇ ਵਿੱਚ ਹਾਂ ਆਪਾਂ।
ਹਾਂਜੀ।
ਤੁਸੀਂ ਹੁਣ ਇਹ ਦੱਸੋ ਕਿ ਤੁਹਾਡਾ ਮਤਲਬ ਇਸ ਇੰਟਰਵਿਊ ਦਾ ਆਪਾਂ ਕਮਿਊਨਿਟੀ ਤੋਂ ਕਿਸ ਤਰ੍ਹਾਂ ਦੀ ਹੈਲਪ ਚਾਹੁੰਦੇ ਹੋ, ਕਿਵੇਂ ਤੁਹਾਡੀ ਕੋਈ ਹੈਲਪ ਕਰ ਸਕਦਾ?
ਕਮਿਊਨਿਟੀ ਤੋਂ ਮੈਂ ਇਸ ਤਰ੍ਹਾਂ ਦੀ ਹੈਲਪ ਚਾਹੁੰਦੀ ਹਾਂ ਵੀ ਮੈਂ ਜਦੋਂ ਮੇਰੀ ਬੇਟੀ ਪੜ੍ਹ ਰਹੀ ਸੀਗੀ, ਜਦੋਂ ਮੇਰੇ ਹਸਬੈਂਡ ਗਏ 9th class 'ਚ, 10th plus 1 plus 2 ਦੀ USA ਤੋਂ ਮਨਜਿੰਦਰ ਸਿੰਘ ਗਿੱਲ ਨੇ ਸਾਰੀ ਫੀਸ ਭਰੀ ਆ, ਤੇ ਉਹਨਾਂ ਨੂੰ ਮੈਂ ਦੱਸਿਆ ਕਿ ਮੇਰੀ ਬੇਟੀ ਨੇ ਨੋਨ ਮੈਡੀਕਲ ਕਰਨਾ ਆ, ਤੇ ਇਹਨਾਂ ਨੇ ਕੀਤਾ ਵੀ ਆ, ਔਰ ਇਹਦੀ ਪੋਜੀਸ਼ਨ ਵੀ ਵਧੀਆ ਆਈ ਤੇ ਇਹਨੂੰ ਨਰਸਿੰਗ ਦੀ ਇਹਦੀ ਇੱਥੇ ਹੈਗੀ ਆ ਸਟੱਡੀ। ਉਹ ਕਹਿੰਦੇ ਵੀ ਤੁਸੀਂ ਫਿਰ ਕਹਿੰਦੇ ਫਿਰ ਸਾਰੇ ਜਾਣੇ ਇਕੱਲੇ ਵੀ ਇਕੱਲੇ, ਪਹਿਲਾਂ ਵੀ ਵਿਛੜਿਆ ਪਰਿਵਾਰ, ਹੁਣ ਮੈਂ ਵੀ ਰਾਜੀ ਨਹੀਂ ਸੀ ਵੀ ਬੱਚੀ ਨੂੰ ਇਕੱਲੀ ਕਿਤੇ ਭੇਜਾਂ। ਇੱਕ ਉੱਥੇ ਬੱਚੇ ਜਦੋਂ ਹੁਣ ਗਰੋਥ ਕਰਨ ਦੀ ਉਮਰ ਸੀਗੀ ਤੇ ਹੁਣ ਵਿਚਾਰੇ ਟੈਨਸ਼ਨ 'ਚ ਹੋ ਗਏ।
ਮਤਲਬ ਤੁਸੀਂ ਆਪਣੀ ਬੇਟੀ ਦੇ ਕੋਲ, ਬੇਟੀ ਤੁਹਾਡੀ ਸਟੱਡੀ ਵੀਜ਼ੇ ਤੇ ਆ ਔਰ ਤੁਸੀਂ ਆਪਣੀ ਬੇਟੀ ਕੋਲ ਆਏ ਹੋ।
ਹਾਂਜੀ। ਹਾਂਜੀ, ਬੇਟੀ ਦੇ ਨਾਲ ਅਸੀਂ ਇਕੱਠੇ ਹੀ ਆਏ ਹਾਂ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਮੇਰਾ ਮਕਸਦ ਪੁੱਛਣ ਦਾ ਇਹ ਹੈ ਕਿ ਤੁਸੀਂ ਕਮਿਊਨਿਟੀ ਤੋਂ ਕਿੱਦਾਂ ਦੀ ਹੈਲਪ ਚਾਹੁੰਦੇ ਹੋ? ਆਪਾਂ ਸ਼ਾਰਟ ਸ਼ਾਰਟ ਫਾਰਮ ਦੇ ਵਿੱਚ ਦੱਸੀਏ ਜੀ।
ਸ਼ਾਰਟ। ਹਾਂਜੀ। ਹੁਣ ਅਸੀਂ ਕਮਿਊਨਿਟੀ ਤੋਂ ਇਹ ਹੈਲਪ ਚਾਹੁੰਦੇ ਵੀ ਮੇਰੇ ਹਸਬੈਂਡ ਦੇ ਉੱਤੇ 6.5 ਲੱਖ ਦਾ ਉਹਨਾਂ ਨੇ ਰਿਆਲ ਦਾ ਜੁਰਮਾਨਾ ਪਾਇਆ ਆ, 6.5 ਲੱਖ ਰਿਆਲ ਦਾ, ਤੇ ਉਹ ਕਹਿੰਦੇ ਵੀ ਇਹ 3-4 ਜਾਣਿਆਂ ਤੇ ਆ।
ਹੂੰ
ਹੁਣ ਜੇ ਮੇਰੇ ਹਸਬੈਂਡ ਨੂੰ ਆ ਹੁਣੇ ਮੇਰੇ ਬੇਟੀ ਕੋਲ ਮੇਲ ਆ, ਅਸੀਂ ਤੁਹਾਨੂੰ ਦੇ ਦੇਣੇ ਆ, ਤੇ ਉਹਨਾਂ ਨੇ ਆਪ ਕਿਹਾ ਆ ਕਿ ਇਕੱਲੇ ਜਾਣਿਆਂ ਤੇ ਤਾਂ ਇਹ ਹੈ ਹੀ ਨਹੀਂ ਹੈਗਾ, ਇਕੱਲੇ ਜਾਣਿਆਂ ਤੇ ਨਹੀਂ ਹੈਗਾ, ਕਿਉਂਕਿ ਜੇ ਇਹ ਜੁਰਮਾਨਾ ਵੀ ਪਾਉਂਦੇ ਫਿਰ ਉਹਦਾ ਪ੍ਰੂਫ ਦੇਣ ਵੀ ਕਿਸ ਚੀਜ਼ ਦਾ ਜੁਰਮਾਨਾ ਪਾਇਆ ਹੈ, ਤੇ ਸਾਨੂੰ ਪ੍ਰੂਫ ਕੋਈ ਨਹੀਂ ਦਿੰਦੇ ਹੈਗੇ।
ਹੂੰ ਹੂੰ
ਅਸੀਂ ਤਾਂ ਵਕੀਲਾਂ ਨੂੰ ਫੀਸ ਪਾਈ ਜਾਂਦੇ ਨਾ, ਤੇ ਉਸ ਤੋਂ ਬਾਅਦ ਸਾਡਾ ਕੰਟੈਕਟ ਵੀ ਕੋਈ ਨਹੀਂ ਰਹਿੰਦਾ ਹੈਗਾ। ਉਸ ਜਿਹੜੇ Punjabilokchannel ਤੋਂ ਬਾਅਦ ਮੇਰੇ ਨਾਲ ਉੱਥੇ ਵੀਰ ਜੁੜੇ ਹੋਏ ਆ, ਉਹ ਹਜੇ ਵੀ ਕਹਿ ਰਹੇ ਆ ਵੀ ਜਦੋਂ ਕੋਈ ਹੈ ਹੀ ਨਹੀਂ ਫਿਰ ਕਿੱਦਾਂ ਭਰੀਏ ਇੰਨਾ ਪੈਸਾ, ਕਿੱਥੋਂ ਭਰੀਏ, ਮੈਂ ਕਿੱਥੋਂ ਭਰੂੰਗੀ ਤੇ ਕਿੱਥੋਂ ਪੈਸਾ ਭਰ ਕੇ ਮੈਂ ਆਪਣੇ ਹਸਬੈਂਡ ਨੂੰ ਛੁਡਾ ਸਕਦੀ।
ਫਿਰ ਕਿਵੇਂ ਤੁਹਾਡੀ ਅਸੀਂ ਇੱਥੇ ਜਿਹੜੇ ਲੋਕਲ ਨੇ ਉਹ ਕਿਵੇਂ ਤੁਹਾਡੀ ਹੈਲਪ ਕਰ ਸਕਦੇ ਆ? ਤੁਸੀਂ ਕਿਸ ਵੀਜ਼ੇ ਤੇ ਹੋ ਇੱਥੇ?
ਬੇਟੇ ਦਾ ਸਟੱਡੀ ਵੀਜ਼ਾ, ਬੇਟੇ ਦੀ ਨਰਸਿੰਗ ਆ।
ਤੁਹਾਡੇ ਕੋਲ ਇੱਥੇ ਵਰਕਿੰਗ ਰਾਈਟਸ ਹੈਗੇ ਆ?
ਹਾਂਜੀ, ਮੇਰੇ ਕੋਲ ਫੁੱਲ ਵਰਕ ਰਾਈਟਸ ਆ। ਤੇ ਹਾਂਜੀ, ਮੈਂ ਕੰਮ ਲੱਭਣ ਦੀ ਕੋਸ਼ਿਸ਼ ਕੀਤੀ ਆ, ਤੇ ਇੱਥੇ ਆਣ ਕੇ ਬੇਟੀ ਨੂੰ ਥੋੜ੍ਹੀ ਜਿਹੀ ਉਹ ਪ੍ਰੋਬਲਮ ਹੋ ਗਈ ਜਿਹੜੀ ਇੱਥੇ ਚੱਲ ਹੀ ਰਹੀ ਸੀਗੀ, ਲੰਗਸ ਪ੍ਰੋਬਲਮ ਆ ਜਾਂਦੀ ਸਾਹ ਦੀ, ਕਿਉਂ ਇੱਕਦਮ ਵੈਦਰ ਚੇਂਜ ਹੋਣ ਕਰਕੇ, ਤੇ ਮੈਂ ਫਿਰ 3-4 ਮਹੀਨੇ ਕੰਮ 'ਤੇ ਵੀ ਨਹੀਂ ਜਾ ਪਾਈ ਹੈਗੀ।
ਤੁਸੀਂ ਕੰਮ ਲੱਭਣ ਦੀ ਕੋਸ਼ਿਸ਼ ਕੀਤੀ? ਅੱਛਾ ਜੀ।
ਇਸੇ ਗੁਰਦੁਆਰਾ ਸਾਹਿਬ ਤੋਂ ਵਾਹਿਗੁਰੂ ਨੇ ਕਿਰਪਾ ਕੀਤੀ, ਵਾਹਿਗੁਰੂ ਨੇ ਹੀ ਮੇਰੀ ਬਾਂਹ ਫੜੀ ਆ, ਤੇ ਇੱਥੋਂ ਹੀ ਸਾਨੂੰ ਵੀ ਇਹਨਾਂ ਨੇ ਹੀ ਸਾਂਭਿਆ, ਗੁਰੂ ਘਰ ਵਾਲਿਆਂ ਨੇ ਸਾਰਿਆਂ ਨੇ।